ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਵੀਹ ਜੂਨ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਅੱਜ ਸਵੇਰ ਵੇਲੇ ਵੀ ਕਾਫੀ ਇਲਾਕਿਆਂ ਦੇ ਵਿੱਚ ਮੀਂਹ ਪਿਆ, ਤਕੜੀਆਂ ਝੱਟਾਂ ਮਾਲਵੇ ਇਲਾਕੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਲੱਗੀਆਂ। ਰਾਤ ਵੇਲੇ ਵੀ ਮੀਂਹ ਦੇਖਿਆ ਗਿਆ, ਪੁਆਧ ਖੇਤਰ ਦੇ ਵਿੱਚ ਵੀ ਤੜਕਸਾਰ ਮੀਂਹ ਕਾਫੀ ਮਾਤਰਾ ਦੇ ਵਿੱਚ ਪਿਆ। ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਦੁਪਹਿਰ ਤੱਕ ਕੁਝ ਖਾਸ ਬਦਲਾਵ ਨਹੀਂ ਦੇਖਿਆ ਗਿਆ, ਪਰ ਹੁਣ ਅਗਲੇ ਇੱਕ ਦੋ ਘੰਟਿਆਂ ਤੱਕ ਜਾਂ ਸ਼ਾਮ ਜਾਂ ਰਾਤ ਤੱਕ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੇ ਪੱਧਰ 'ਤੇ ਮੀਂਹ ਦੇਖਿਆ ਜਾਵੇਗਾ। ਖਾਸ ਕਰ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਲਹਿੰਦੇ ਪੰਜਾਬ ਵੱਲੋਂ ਬੱਦਲ ਬਣ ਕੇ ਪੰਜਾਬ ਵਿੱਚ ਆਉਣੇ ਸ਼ੁਰੂ ਹੋ ਗਏ ਅਤੇ ਅਗਲੇ ਕੁਝ ਕੁ ਘੰਟਿਆਂ ਦੇ ਵਿੱਚ ਵਿੱਚ ਉਹ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਇਲਾਕਿਆਂ ਨੂੰ ਪ੍ਰਭਾਵਿਤ ਕਰਨਗੇ। ਉਸ ਤੋਂ ਬਾਅਦ ਇਹ ਫਰੀਦਕੋਟ, ਮੋਗਾ, ਬਠਿੰਡਾ, ਕਪੂਰਥਲਾ, ਜਲੰਧਰ, ਕਰਤਾਰਪੁਰ, ਫਗਵਾੜਾ ਇਹਨਾਂ ਇਲਾਕਿਆਂ ਨੂੰ ਵੀ ਪ੍ਰਭਾਵਿਤ ਕਰਦੇ ਹੋਏ ਅੱਗੇ ਵਧਣਗੇ। ਰਾਮਪੁਰਾ ਫੂਲ ਹੋ ਗਿਆ, ਬਰਨਾਲਾ ਹੋ ਗਿਆ, ਜਗਰਾਉਂ ਹੋ ਗਿਆ, ਲੁਧਿਆਣਾ ਹੋ ਗਿਆ, ਇਹਨਾਂ ਇਲਾਕਿਆਂ ਤੱਕ ਇੱਕ ਦੋ ਘੰਟਿਆਂ ਤੱਕ ਬੱਦਲਵਾਈ ਪੁੱਜੇਗੀ, ਜਿਸ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇ ਨਾਲ ਤੇਜ਼ ਹਨੇਰੀ ਵੀ ਦੇਖੀ ਜਾਵੇਗੀ। ਕੁਝ ਕੁ ਇਲਾਕਿਆਂ ਦੇ ਵਿੱਚ ਹਨੇਰੀ ਦੀ ਸਪੀਡ ਆਮ ਨਾਲੋਂ ਜ਼ਿਆਦਾ ਹੋ ਸਕਦੀ ਹੈ, ਜਿਸ ਦੇ ਵਿੱਚ ਖੰਭਿਆਂ ਦਾ ਨੁਕਸਾਨ ਜਾਂ ਦਰੱਖਤਾਂ ਡਿੱਗਣ ਦਾ ਨੁਕਸਾਨ ਆਮ ਦੇਖਿਆ ਜਾ ਸਕਦਾ ਹੈ। ਅਤੇ ਜਿਵੇਂ ਬਰਸਟ ਤੂਫਾਨ ਕਹਿ ਦਿੰਦੇ, ਅਜਿਹਾ ਮਾਹੌਲ ਕੁਝ ਕੁ ਇਲਾਕਿਆਂ ਦੇ ਵਿੱਚ ਇੰਨੀ ਤੇਜ਼ ਹਨੇਰੀ ਚੱਲ ਸਕਦੀ ਹੈ। ਇਹ ਮੀਂਹ ਹੌਲੀ ਹੌਲੀ ਅੱਗਾ ਵੱਧਦਾ ਹੋਇਆ ਸਾਰੇ ਹੀ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ, ਜਿਵੇਂ ਖੰਨਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ, ਨਾਭਾ ਹੋ ਗਿਆ, ਸਮਰਾਲਾ ਹੋ ਗਿਆ, ਰਾਜਪੁਰਾ ਹੋ ਗਿਆ, ਚਮਕੌਰ ਸਾਹਿਬ ਹੋ ਗਿਆ, ਅਨੰਦਪੁਰ, ਬਲਾਚੌਰ, ਗੜ੍ਹਸ਼ੰਕਰ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਤੱਕ ਸ਼ਾਮ ਵੇਲੇ ਤੱਕ ਜਾਂ ਰਾਤ ਵੇਲੇ ਤੱਕ ਮੀਂਹ ਪਹੁੰਚਣ ਦੀ ਸੰਭਾਵਨਾ ਬਣੀ ਹੋਈ ਹੈ ਮੌਜੂਦਾ ਸਮੇਂ ਦੇ ਵਿੱਚ।